Anmol Bishnoi ਤੇ ਗ੍ਰਹਿ ਮੰਤਰਾਲੇ ਦਾ ਵੱਡਾ ਹੁਕਮ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ, ਅਨਮੋਲ ਦੀ ਫਿਜ਼ੀਕਲ ਕਸਟਡੀ ਨਹੀਂ ਲੈ ਸਕੇਗੀ ਪੁਲਿਸ ਜਾਂ ਕੋਈ ਏਜੰਸੀ। ਪੁੱਛਗਿੱਛ ਕਰਨ ਲਈ ਜਾਣਾ ਹੋਏਗਾ ਤਿਹਾੜ ਜੇਲ੍ਹ। ਗੁਰਪ੍ਰੀਤ ਸੇਖੋਂ ਦੀ ਗ੍ਰਿਫਤਾਰੀ ਖਿਲਾਫ ਸੜਕ ਤੇ ਉਤਰੇ ਸਮਰਥਕ, ਸੇਖੋਂ ਨੂੰ ਰਿਹਾ ਕਰਨ ਦੀ ਮੰਗ। ਚੋਣਾਂ 'ਚ ਵਿਰੋਧੀਆਂ ਨੂੰ ਧਮਕਾਉਣ ਦੇ ਇਲਜ਼ਾਮਾਂ ਤਹਿਤ ਹੋਈ ਗ੍ਰਿਫਤਾਰੀ। ਸੇਖੋਂ ਦੀ ਪਤਨੀ ਲੜ ਰਹੀ ਹੈ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਚਰਨਜੀਤ ਚੰਨੀ ਦਾ ਆਮ ਆਦਮੀ ਪਾਰਟੀ ਤੇ ਵੱਡਾ ਇਲਜ਼ਾਮ, ਕਿਹਾ ਆਪ ਨੇ ਚੋਣਾਂ ਜਿੱਤਣ ਲਈ ਤਿਆਰ ਕਰਵਾਏ ਫਰਜ਼ੀ ਬੈਲਟ ਪੇਪਰ। ਆਪ ਦਾ ਪਲਟਵਾਰ, ਕਿਹਾ ਚੰਨੀ ਕਾਂਗਰਸ ਸਰਕਾਰ ਵੇਲੇ ਦੇ ਤਜਰਬੇ ਕਰ ਰਹੇ ਨੇ ਸਾਂਝੇ। ਕੈਪਟਨ ਅਮਰਿੰਦਰ ਸਿੰਘ ਦਾ ਸਿੱਧੂ ਜੋੜੇ ਤੇ ਵੱਡਾ ਹਮਲਾ, ਕਿਹਾ ਨਵਜੋਤ ਸਿੱਧੂ ਨੇ ਕਦੇ ਜ਼ਿੰਮੇਵਾਰੀ ਨਹੀਂ ਨਿਭਾਈ। ਮੈਡਮ ਸਿੱਧੂ ਦੇ 500 ਕਰੋੜ ਵਾਲੇ ਬਿਆਨ ਨੂੰ ਵੀ ਦੱਸਿਆ ਝੂਠਾ। ਵੀਰ ਬਾਲ ਦਿਵਸ ਦੇ ਨਾਮ ਨੂੰ ਲੈ ਕੇ ਹੋ ਰਹੇ ਵਿਵਾਦ ਤੇ ਬੀਜੇਪੀ ਦਾ ਜਵਾਬ, ਕਿਹਾ ਸੋਚ ਸਮਝ ਕੇ ਰੱਖਿਆ ਨਾਮ, ਨਹੀਂ ਹੋਣੀ ਚਾਹੀਦੀ ਸਿਆਸਤ। ਮਨਜਿੰਦਰ ਸਿਰਸਾ ਨੇ ਵੀ ਦਿੱਤੀ ਉਦਾਹਰਨ, ਕਿਹਾ ਸਿੰਬੋਲਿਕ ਹੁੰਦੇ ਨੇ ਅਜਿਹੇ ਖਾਸ ਦਿਨਾਂ ਦੇ ਨਾਮ। ਪੁਤਲਾ ਸਾੜਨ ਤੇ ਸਿੱਧੂ ਮੂਸੇਵਾਲਾ ਦੀ ਮਾਤਾ ਚਰਨ ਕੌਰ ਦਾ News18 ਤੇ ਵੱਡਾ ਬਿਆਨ, ਬੋਲੇ ਮੇਰਾ ਪੁਤਲਾ ਸਾੜਨ ਪਿੱਛੇ ਹੈ ਕੋਈ ਡੂੰਘੀ ਸਾਜ਼ਿਸ਼, ਪਤਾ ਲਾਉਣਾ ਜ਼ਰੂਰੀ। ਲੀਗਲ ਨੋਟਿਸ ਭੇਜ ਕੇ ਪੁਤਲਾ ਸਾੜਨ ਵਾਲਿਆਂ ਨੂੰ 15 ਦਿਨ ਦਾ ਦਿੱਤਾ ਅਲਟੀਮੇਟਮ। ਪਤੀ ਦਾ ਕਤਲ ਕਰਨ ਵਾਲੀ ਰੁਪਿੰਦਰ ਕੌਰ ਦੇ ਪਿਤਾ ਦਾ ਬਿਆਨ ਆਇਆ ਸਾਹਮਣੇ, ਆਪਣੀ ਹੀ ਧੀ ਲਈ ਮੰਗੀ ਸਖਤ ਸਜ਼ਾ, ਕਿਹਾ ਅਸੀਂ ਰੁਪਿੰਦਰ ਨਾਲ ਖਤਮ ਕੀਤੇ ਸਾਰੇ ਰਿਸ਼ਤੇ। ਬ੍ਰਿਟਿਸ਼ ਡਿਪਟੀ ਹਾਈ ਕਮਿਸ਼ਨਰ ਨੂੰ ਮਿਲੇ ਮੁੱਖ ਮੰਤਰੀ ਭਗਵੰਤ ਮਾਨ, ਸਿੱਖਿਆ, ਤਕਨੀਕ ਤੇ ਕਈ ਹੋਰ ਖੇਤਰਾਂ 'ਚ ਮਿਲ ਕੇ ਕੰਮ ਕਰਨ ਨੂੰ ਲੈ ਕੇ ਕੀਤੀ ਚਰਚਾ। ਸੀਐਮ ਬੋਲੇ ਪੰਜਾਬ ਤੇ ਯੂਕੇ ਦਰਮਿਆਨ ਵਧਾਵਾਂਗੇ ਨਿਵੇਸ਼। 24 ਦਸੰਬਰ ਨੂੰ ਹਰਿਆਣਾ ਆਉਣਗੇ ਗ੍ਰਹਿ ਮੰਤਰੀ ਅਮਿਤ ਸ਼ਾਹ, ਪੰਚਕੂਲਾ ਚ ਅਟਲ ਪਾਰਕ ਦਾ ਕਰਨਗੇ ਉਦਘਾਟਨ। ਸੀਐਮ ਸੈਣੀ ਨੇ ਤਿਆਰੀਆਂ ਦਾ ਲਿਆ ਜਾਇਜ਼ਾ।
हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਇੱਕ ਬੜੀ ਅਹਿਮ ਖਬਰ ਤੋਂ ਕਰਦੇ ਹਾਂ। ਖਬਰ ਹੈ gangster anmol bishnoi ਨਾਲ ਜੁੜੀ ਹੋਈ। ਉਹੀ anmol bishnoi ਜਿਸ ਨੂੰ ਡਿਪੋਰਟ ਕੀਤਾ ਗਿਆ ਤੇ ਉਸ ਤੋਂ ਬਾਅਦ ਉਹ ਇੱਥੋਂ ਦੀਆਂ ਏਜੰਸੀਆਂ ਨੇ ਹਿਰਾਸਤ ਦੇ ਵਿੱਚ ਲੈ ਲਿਆ, ਇਸ ਵੇਲੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ। ਖਬਰ ਹਾਲਾਂਕਿ ਸੋਰਸਸ ਤੋਂ ਹੈ, ਸੂਤਰਾਂ ਦੇ ਹਵਾਲੇ ਤੋਂ ਹੈ ਕਿ anmol bishnoi ਨੂੰ ਲੈ ਕੇ ਗ੍ਰਹਿ ਮੰਤਰਾਲੇ ਦਾ ਇੱਕ ਹੁਕਮ ਆਇਆ ਕਿ ਕੋਈ ਏਜੰਸੀ ਜਾਂ ਪੁਲਿਸ anmol bishnoi ਦੀ ਫਿਜ਼ੀਕਲ ਕਸਟਡੀ ਨਹੀਂ ਲੈ ਸਕੇਗੀ। ਯਾਨੀ ਜੇ ਕੋਈ ਵੀ ਸੂਬੇ ਦੀ ਪੁਲਿਸ ਜਿਹੜੀ ਹੈ ਉਹ ਪੁਲਿਸ ਜੇ Anmol Bishnoi ਤੋਂ ਪੁੱਛਗਿੱਛ ਕਰਨਾ ਚਾਹੁੰਦੀ ਹੈ ਤਾਂ ਆਮ ਤੌਰ ਤੇ ਜੋ ਕਾਨੂੰਨੀ ਪ੍ਰੋਸੈਸ ਹੈ ਕਿ ਉਸ ਦਾ ਪ੍ਰੋਡਕਸ਼ਨ ਵਾਰੰਟ ਲੈਣਾ ਪਏਗਾ ਔਰ ਪ੍ਰੋਡਕਸ਼ਨ ਵਾਰੰਟ ਦੇ ਤਹਿਤ ਉਸ ਨੂੰ ਜਿਹੜੇ ਵੀ ਸੂਬੇ ਦੀ ਪੁਲਿਸ ਚਾਹੁੰਦੀ ਹੈ, ਉਹ ਸੂਬੇ 'ਚ ਲਿਜਾ ਕੇ ਉਸ ਤੋਂ ਪੁੱਛਗਿੱਛ ਕਰੇਗੀ। ਪਰ ਜੋ ਆਦੇਸ਼ ਜਾਰੀ ਕੀਤੇ ਗਏ ਨੇ, ਜੋ ਸੋਰਸਸ ਤੋਂ ਖਬਰਾਂ ਨੇ, ਉਸ ਦੇ ਮੁਤਾਬਕ ਕਿਸੇ ਵੀ ਸੂਬੇ ਦੀ ਪੁਲਿਸ anmol bishnoi ਦੀ ਫਿਜ਼ੀਕਲ ਕਸਟਡੀ ਨਹੀਂ ਲੈ ਸਕੇਗੀ। ਫਿਲਹਾਲ ਇਹ ਹੁਕਮ, ਸੂਤਰਾਂ ਦੇ ਹਵਾਲੇ ਨਾਲ ਖਬਰ ਹੈ ਕਿ 1 ਸਾਲ ਲਈ ਨੇ। 1 ਸਾਲ ਤੱਕ, ਯਾਨੀ ਜੇ ਕਿਸੇ ਨੇ ਵੀ ਪੁੱਛਗਿੱਛ ਕਰਨੀ ਹੈ ਤਾਂ ਤਿਹਾੜ ਜੇਲ੍ਹ ਜਾ ਕੇ ਪੁੱਛਗਿੱਛ ਕਰਨੀ ਹੋਏਗੀ। ਕੋਈ ਵੀ ਪੁਲਿਸ ਜਾਂ ਕੋਈ ਏਜੰਸੀ ਆਪਣੀ ਕਸਟਡੀ 'ਚ anmol bishnoi ਨੂੰ ਨਹੀਂ ਲਿਆ ਸਕਦੀ। ਸੁਰੱਖਿਆ ਕਾਰਨਾਂ ਕਰਕੇ ਦੱਸਿਆ ਜਾ ਰਿਹਾ ਕਿ ਇਹ ਜਿਹੜੇ ਹੁਕਮ ਨੇ, ਇਹ ਜਾਰੀ ਕੀਤੇ ਗਏ ਨੇ। ਹਵਾਲਾ ਸਿਰਫ ਸੁਰੱਖਿਆ ਕਾਰਨਾਂ ਦਾ ਦਿੱਤਾ ਗਿਆ ਹੈ। lawrence bishnoi ਦੇ ਲਈ ਵੀ ਪਹਿਲਾਂ ਅਜਿਹੇ ਹੀ ਹੁਕਮ ਲਾਗੂ ਹੋਏ ਨੇ। BNSS ਦੀ ਧਾਰਾ ਜਿਹੜੀ 303 ਹੈ, ਇਸ ਦੇ ਤਹਿਤ ਇਹ ਹੁਕਮ ਜਾਰੀ ਹੋਏ ਨੇ। ਇਹੀ ਧਾਰਾ ਦੇ ਤਹਿਤ ਪਹਿਲਾਂ lawrence bishnoi ਦੇ ਲਈ ਹੁਕਮ ਜਾਰੀ 2023 ਦੇ ਵਿੱਚ ਹੋਏ ਸੀ, ਜਿਨ੍ਹਾਂ ਨੂੰ ਐਕਸਟੈਂਡ ਕਰਕੇ 2026 ਤੱਕ ਕੀਤਾ ਗਿਆ ਹੈ। ਤਾਂ ਲਾਰੈਂਸ ਨੂੰ ਵੀ ਇਸੇ ਕਰਕੇ ਕੋਈ ਏਜੰਸੀ ਜਾਂ ਕਿਸੇ ਸੂਬੇ ਦੀ ਪੁਲਿਸ ਪੁੱਛਗਿੱਛ ਲਈ ਨਹੀਂ ਲੈ ਕੇ ਆ ਸਕੀ ਔਰ ਹੁਣ anmol bishnoi ਨੂੰ ਲੈ ਕੇ ਵੀ ਸੂਤਰਾਂ ਤੋਂ ਖਬਰਾਂ ਨੇ ਕਿ ਉਸੇ ਧਾਰਾ ਦੇ ਤਹਿਤ, BNSS ਦੀ ਧਾਰਾ 303 ਦੇ ਤਹਿਤ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ anmol bishnoi ਦੀ ਵੀ ਕਸਟਡੀ ਨਹੀਂ ਲਈ ਜਾ ਸਕੇਗੀ। ਜਿਸ ਵੀ ਸੂਬੇ ਦੀ ਪੁਲਿਸ ਜਾਂ ਏਜੰਸੀ ਨੇ ਪੁੱਛਗਿੱਛ ਕਰਨੀ ਹੈ, ਤਿਹਾੜ ਜਾਣਾ ਹੋਏਗਾ। ਤਾਂ gangster lawrence bishnoi ਤੇ ਵੀ BNSS ਦੀ ਧਾਰਾ 303 ਦੇ ਤਹਿਤ ਹੁਕਮ ਜਾਰੀ ਹੋਏ ਸੀ ਕਿ ਲਾਰੈਂਸ ਨੂੰ ਸਾਬਰਮਤੀ ਜੇਲ੍ਹ ਤੋਂ ਬਾਹਰ ਨਹੀਂ ਲਿਜਾਇਆ ਜਾ ਸਕਦਾ। ਉਹ ਗੁਜਰਾਤ ਦੀ ਸਾਬਰਮਤੀ ਜੇਲ੍ਹ ਦੇ ਵਿੱਚ ਬੰਦ ਹੈ। ਸੋ ਲਾਰੈਂਸ ਦੀ ਵੀ ਕਿਸੇ ਹੋਰ ਸੂਬੇ ਦੀ ਪੁਲਿਸ ਜਾਂ ਏਜੰਸੀ ਫਿਜ਼ੀਕਲ ਕਸਟਡੀ ਨਹੀਂ ਲੈ ਸਕਦੀ। ਪੁੱਛਗਿੱਛ ਦੇ ਲਈ ਸਾਬਰਮਤੀ ਜਾਣਾ ਹੋਏਗਾ। ਮਈ 2023 ਤੋਂ ਇਹ ਆਦੇਸ਼ ਲਾਗੂ ਸੀ, ਜਿਨ੍ਹਾਂ ਨੂੰ ਹੁਣ 2026 ਤੱਕ, ਅਗਸਤ 2026 ਤੱਕ ਐਕਸਟੈਂਡ ਕੀਤਾ ਹੋਇਆ। ਆਨੰਦ ਤਿਵਾਰੀ ਜੁੜੇ ਨੇ ਸਾਡੇ ਸਹਿਯੋਗੀ। आनंद, क्या समझा जाए, सुरक्षा कारणों का हवाला दिया गया है या बात कुछ और है?
देखिए, सुरक्षा कारणों के चलते ही ये आदेश जो है वो जारी किया गया है। पहले lawrence bishnoi को लेके भी गृह मंत्रालय का ये आदेश जारी था, जिसको लगातार कंटिन्यू किया गया था। और कौशल चौधरी एक गैंगस्टर है, उसके ऊपर भी गृह मंत्रालय के आदेश लागू होता है कि 1 साल तक बिना कोर्ट की परमिशन से कोई भी फिजिकल कस्टडी नहीं ले सकता है। और जिस भी एजेंसी को, पुलिस को अगर पूछताछ करना है anmol bishnoi से, अब तो उसे तिहाड़ जेल में ही आके पूछताछ करना होगा। जाहिर सी बात है, जो जिस तरह से anmol bishnoi को सुरक्षा थ्रेट है और उसने खुद कोर्ट में उनके वकीलों ने कहा था कि बम्बैया गैंग से और पाकिस्तान के कुछ गैंगस्टर हैं, आतंकी हैं, उनसे anmol bishnoi को जान का खतरा है। ऐसे में देखते हुए ये आदेश जो है वो गृह मंत्रालय की तरफ से पारित किया गया है। और जो जांच एजेंसी NIA है उसकी कस्टडी के दौरान भी लगातार जो है वो जो विरोधी गैंग थे उनको लेके कई तरह के सवाल जो है वो anmol bishnoi से किए गए थे। तो अब तिहाड़ जेल में anmol bishnoi अगले 1 साल तक वहां पर एक कैदी के तौर पर रहेगा। और जाहिर सी बात है, तिहाड़ जेल में भी अब सुरक्षा के पूरे इंतजाम जो है वो रखे जाएंगे। जेल सुप्रिंटेंडेंट को भी कोर्ट ने ये कहा है कि जो सुरक्षा है उसको सुनिश्चित रखी जाए। और तिहाड़ चूंकि 2023 में 2 से ज्यादा गैंगस्टरों के मर्डर तिहाड़ में हो चुके हैं, तो ऐसे में क्या कोई गैंगवार की आशंका है वो भी जताई जा सकती है। जो विरोधी गैंग है वो भी lawrence bishnoi के भाई अनमोल को टारगेट कर सकते हैं। और anmol bishnoi का जो भाई है anmol bishnoi जो है वो जेल के अंदर से क्या कोई नया सिंडिकेट नहीं तैयार करे, उसको लेकर भी जो एजेंसियां हैं वो पूरी तरह से अलर्ट रहेंगी।
तो क्या क्या आनंद, कोर्ट के आदेश हो तो उसको कस्टडी में लिया जा सकता है?
वो 3.5 आपको दे दूंगा।
ਠੀਕ ਹੈ, ਸ਼ੁਕਰੀਆ ਇਸ ਜਾਣਕਾਰੀ ਦੇ ਲਈ। ਆਨੰਦ ਤਿਵਾਰੀ ਸਾਡੇ ਸਹਿਯੋਗੀ ਜੁੜੇ ਸੀ। ਇਸ ਵੇਲੇ ਜਿਹੜਾ ਮਸਲਾ ਹੈ ਉਹ ਕਿਉਂਕਿ anmol bishnoi ਵੱਲੋਂ ਵੀ ਆਪਣੀ ਸੁਰੱਖਿਆ ਨੂੰ ਲੈ ਕੇ ਅਰਜ਼ੀ ਲਾਈ ਗਈ ਸੀ, ਦੂਸਰੇ ਗੈਂਗਸ ਤੋਂ ਜਾਨ ਦਾ ਖਤਰਾ ਦੱਸਿਆ ਗਿਆ ਸੀ ਔਰ ਹੁਣ ਜਿਹੜਾ ਹੈ ਉਹ ਸੋਰਸਸ ਤੋਂ ਇਹ ਖਬਰਾਂ ਨੇ ਕਿ ਗ੍ਰਹਿ ਮੰਤਰਾਲੇ ਨੇ BNSS ਦੀ ਧਾਰਾ ਜਿਹੜੀ 303 ਹੈ ਉਸ ਦੇ ਤਹਿਤ ਰੋਕ ਲਾ ਦਿੱਤੀ ਹੈ ਕਿਸੇ ਵੀ ਸੂਬੇ ਦੀ ਪੁਲਿਸ ਜਾਂ ਏਜੰਸੀ ਦੀ ਕਿ ਉਹ anmol bishnoi ਦੀ ਕਸਟਡੀ ਲੈ ਸਕੇ। ਸੋ ਜਿਸ ਨੇ ਵੀ ਪੁੱਛਗਿੱਛ ਕਰਨੀ ਹੈ ਉਹ ਪੁੱਛਗਿੱਛ ਤਿਹਾੜ ਜੇਲ੍ਹ 'ਚ ਜਾ ਕੇ ਕਰਨੀ ਹੈ। ਤਾਂ lawrence bishnoi ਦੇ ਮਾਮਲੇ ਦੇ ਵਿੱਚ ਵੀ ਇਹੀ ਧਾਰਾ ਲਾਗੂ ਕੀਤੀ ਗਈ ਸੀ। ਲਾਰੈਂਸ ਗੁਜਰਾਤ ਦੀ ਸਾਬਰਮਤੀ ਜੇਲ੍ਹ ਦੇ ਵਿੱਚ ਬੰਦ ਹੈ ਤੇ ਹੁਣ anmol bishnoi ਜਿਸ ਨੂੰ ਤਿਹਾੜ ਜੇਲ੍ਹ ਦੇ ਵਿੱਚ ਰੱਖਿਆ ਗਿਆ, anmol bishnoi ਦੇ ਮਾਮਲੇ 'ਚ ਵੀ ਇਹੀ ਧਾਰਾ ਲਾਗੂ ਕਰ ਦਿੱਤੀ ਗਈ ਹੈ ਕਿ ਜਿਸ ਵੀ ਸੂਬੇ ਦੀ ਪੁਲਿਸ ਨੇ ਜਾਣਾ ਹੈ ਉਹ ਬਿਨਾਂ ਕੋਰਟ ਦੀ ਪਰਮਿਸ਼ਨ ਤੋਂ ਸਿੱਧੇ ਤੌਰ ਤੇ ਕੋਈ ਵੀ ਉਸ ਤੋਂ ਪੁੱਛਗਿੱਛ ਲਈ ਉਸ ਨੂੰ ਨਹੀਂ ਫਿਜ਼ੀਕਲ ਤੌਰ ਤੇ ਲਿਆ ਸਕੇਗੀ। ਪੁੱਛਗਿੱਛ ਕਰ ਸਕਦੀ ਹੈ। ਜਿਸ ਵੀ ਏਜੰਸੀ ਜਾਂ ਜਿਸ ਵੀ ਸੂਬੇ ਦੀ ਪੁਲਿਸ ਨੇ ਕਿਸੇ ਵੀ ਮਾਮਲੇ ਦੇ ਵਿੱਚ ਉਸ ਤੋਂ ਪੁੱਛਗਿੱਛ ਕਰਨੀ ਹੈ ਤਾਂ ਉਹਨਾਂ ਨੂੰ ਤਿਹਾੜ ਜੇਲ੍ਹ 'ਚ ਜਾ ਕੇ anmol bishnoi ਤੋਂ ਪੁੱਛਗਿੱਛ ਕਰਨੀ ਹੋਏਗੀ, ਉਸ ਨੂੰ ਬਾਹਰ ਨਹੀਂ ਲਿਆਂਦਾ ਜਾ ਸਕਦਾ। ਪਿਛਲੇ ਦਿਨੀ anmol bishnoi ਦੇ ਵਕੀਲਾਂ ਨੇ ਕੋਰਟ ਦੇ ਵਿੱਚ ਇੱਕ ਅਰਜ਼ੀ ਲਾਈ ਸੀ ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਕਈ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਵਿਰੋਧੀ ਗੁੱਟ ਦੇ ਨੇ, ਉਹਨਾਂ ਤੋਂ ਖਤਰਾ ਹੈ ਔਰ ਪਾਕਿਸਤਾਨ ਤੋਂ ਵੀ ਜਿਵੇਂ ਜਿਹੜੇ ਗੈਂਗਸਟਰ ਨੇ ਉੱਥੇ ਬੈਠ ਕੇ ਆਪਣਾ ਨੈਟਵਰਕ ਚਲਾਉਂਦੇ ਨੇ, ਉਹਨਾਂ ਵੱਲੋਂ ਵੀ anmol bishnoi ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਬਿਕਰਮਜੀਤ ਸਿੰਘ ਪਾਸੀ ਜੁੜੇ ਨੇ। ਪਾਸੀ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ, ਹਾਲਾਂਕਿ ਖਬਰਾਂ ਸੋਰਸਿਸ ਤੋਂ ਨੇ ਕਿ anmol bishnoi ਨੂੰ ਹੁਣ ਕਸਟਡੀ 'ਚ ਨਹੀਂ ਲਿਆ ਜਾ ਸਕੇਗਾ ਫਿਜ਼ੀਕਲ ਤੌਰ ਤੇ, ਜਿਸ ਵੀ ਪੁਲਿਸ ਨੇ ਪੁੱਛਗਿੱਛ ਕਰਨੀ ਹੈ ਉਹ ਤਿਹਾੜ ਜਾ ਕੇ ਕਰ ਸਕਦੀ ਹੈ?
ਸਤਿ ਸ਼੍ਰੀ ਅਕਾਲ ਬਰਾੜ ਸਾਹਿਬ, ਤੁਹਾਨੂੰ ਵੀ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਜੀ।
ਦੇਖੋ, ਪਹਿਲਾਂ ਵੀ lawrence bishnoi ਨੂੰ ਕਿੰਨਾ ਸਮਾਂ ਹੋ ਗਿਆ ਉਹਨਾਂ ਨੇ ਸਾਬਰਮਤੀ ਜੇਲ੍ਹ ਦੇ ਵਿੱਚ ਸੇਫ ਕਸਟਡੀ 'ਚ ਰੱਖਿਆ ਹੋਇਆ, ਉਹਦੀ ਮੂਵਮੈਂਟ ਵੀ ਰਿਸਟ੍ਰਿਕਟ ਕਰਤੀ ਤੇ ਇਸੇ ਤਰ੍ਹਾਂ ਹੁਣ anmol bishnoi ਦੀ ਤਿਹਾੜ ਜੇਲ੍ਹ 'ਚ ਕਰ ਰਹੇ ਹੈ। ਇਹਦੇ ਨਾਲ ਜਿਹੜੇ ਪੰਜਾਬ ਦੇ ਵਿੱਚ ਜਾਂ ਬਾਕੀ ਸਟੇਟਸ ਦੇ ਵਿੱਚ ਕੇਸਿਸ ਹੁੰਦੇ ਆ, ਉਹਨਾਂ ਦੇ ਉੱਤੇ ਬਹੁਤ ਵੱਡਾ ਫਰਕ ਪੈਂਦਾ, ਉਹ ਪੈਂਡਿੰਗ ਹੋ ਜਾਂਦੇ ਆ, ਉਹ ਡਿਲੇ ਹੋ ਜਾਂਦੀ ਹੈ ਉਹਨਾਂ ਦੇ ਵਿੱਚ। ਔਰ ਇਸੇ ਤਰ੍ਹਾਂ ਆਪਾਂ ਜਦੋਂ lawrence bishnoi ਦੀ ਵੀ ਗੱਲ ਕਰਦੇ ਆ, ਉਹਦੇ ਖਿਲਾਫ ਵੀ ਜਿਹੜੇ ਤਕਰੀਬਨ 10 ਕੇਸ ਨਵੇਂ ਸ਼ੁਰੂ ਹੋਣੇ ਆ, ਸ਼ੁਰੂ ਹੀ ਨਹੀਂ ਹੋ ਪਾ ਰਹੇ, ਲਟਕੀ ਜਾ ਰਹੇ ਹੈ। ਇਹਨੂੰ ਆਪਾਂ ਕਿਸੇ ਤਰੀਕੇ ਨਾਲ ਇਹ ਵੀ ਕਹਿ ਸਕਦੇ ਹਾਂ ਕਿ ਇਹਦੇ ਨਾਲ ਕੇਂਦਰ ਸਰਕਾਰ ਪਤਾ ਨਹੀਂ ਕਿਉਂ ਇਹਨਾਂ ਕੇਸਿਸ ਨੂੰ ਲਟਕਾਉਣ ਤੇ ਲੱਗੀ ਹੋਈ ਹੈ ਜਿਹੜੇ ਇਹਨਾਂ ਦੇ ਖਿਲਾਫ। ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਅਸੀਂ ਦੇਖਿਆ ਕਿ ਪਾਕਿਸਤਾਨ ਦੇ ਕੁਝ ਗੈਂਗਸਟਰਸ ਵੱਲੋਂ ਕੁਝ ਧਮਕੀਆਂ ਦੀਆਂ ਵੀਡੀਓਜ਼ ਤਾਂ ਆਈਆਂ, ਪਰ ਨਾਲ ਦੀ ਨਾਲ ਜਿਨ੍ਹਾਂ ਲੋਕਾਂ ਦੇ ਜਿਹੜਾ ਹੈ ਜੀ ਦੇ ਨਾਲ ਘਟਨਾਵਾਂ ਹੋਈਆਂ ਜਾਂ ਇਹਨਾਂ ਗੈਂਗਸਟਰਸ ਗਰੋਹਾਂ ਵੱਲੋਂ ਉਹਨਾਂ ਦੇ ਨਾਲ ਜਿਹੜਾ ਹੈ ਜੀ ਕੋਈ ਗੋਲੀਬਾਰੀ ਕੀਤੀ ਜਾਂ ਨੁਕਸਾਨ ਕੀਤਾ, ਉਹਨਾਂ ਦੇ ਵੀ ਇਨਸਾਫ ਨੂੰ ਦੇਰੀ ਜਿਹੜਾ ਹੈ ਜੀ ਉਹ ਜਸਟਿਸ ਡਿਲੇਜ਼ ਜਸਟਿਸ ਡਿਨਾਈ ਦੀ ਗੱਲ ਤੇ ਵੀ ਚਲਿਆ ਜਾਂਦਾ।
ਜੀ। ਹੂੰ
ਉਹਨਾਂ ਨੂੰ ਵੀ ਇਨਸਾਫ ਜ਼ਰੂਰੀ ਹੈ ਜਿਨ੍ਹਾਂ ਦੇ ਕਿਸੇ ਦੇ ਪਰਿਵਾਰ ਦਾ ਜੀਅ ਚਲਿਆ ਗਿਆ, ਕਿਸੇ ਦੇ ਨਾਲ ਕੋਈ ਮਾੜੀ ਘਟਨਾ ਹੋ ਗਈ।
ਹੂੰ
ਇੱਦਾਂ ਦਾ ਜਿਹੜਾ ਰਿਸਟ੍ਰਿਕਸ਼ਨ ਦਾ ਆਰਡਰ ਪਹਿਲਾਂ lawrence bishnoi ਦੇ ਮਸਲੇ 'ਚ ਦੇਖਿਆ, ਹੁਣ anmol bishnoi ਦੇ ਮਸਲੇ 'ਚ ਦੇਖਿਆ, ਇਹ ਕੇਂਦਰ ਨੂੰ ਲਗਾਤਾਰ ਕਟਘਰੇ ਦੇ ਵਿੱਚ ਖੜਾ ਕਰਦਾ,
ਹੂੰ
ਕਿਉਂਕਿ ਮਿਨਿਸਟਰੀ ਆਫ ਹੋਮ ਅਫੇਅਰਸ ਵੱਲੋਂ ਇਹ ਜਾਰੀ ਕੀਤਾ ਜਾਂਦਾ ਹੈ, ਜਿਹਨੂੰ ਪਹਿਲਾਂ ਸੈਕਸ਼ਨ 268 ਕਹਿੰਦੇ ਸੀ, ਅੱਜ ਕੱਲ੍ਹ BNS ਦਾ ਸੈਕਸ਼ਨ ਹੈ, ਤੇ ਉਹਦੇ ਤਹਿਤ ਫਿਰ ਜੇ ਅਗਰ ਉਹ ਸੈਕਸ਼ਨ ਲੱਗ ਜਾਂਦਾ ਤਾਂ ਕੋਈ ਵੀ ਸਟੇਟ ਉਹਨਾਂ ਨੂੰ ਫਿਰ ਕਸਟਡੀ 'ਚ ਨਹੀਂ ਲੈ ਸਕਦੀ।
ਜੀ।
ਤੇ ਜਦੋਂ ਤੱਕ ਕਿਸੇ ਵੀ ਮੁਜਰਿਮ ਨੂੰ ਕਸਟਡੀ 'ਚ ਨਹੀਂ ਲਿਆ ਜਾਂਦਾ, ਅਗਰ ਉਹ ਮਤਲਬ ਉਹਦੇ ਖਿਲਾਫ ਕਈ ਸੰਗੀਨ ਆਰੋਪ ਹੈ, ਤੇ ਇਨਵੈਸਟੀਗੇਸ਼ਨ ਪ੍ਰਭਾਵਿਤ ਹੁੰਦੀ ਹੈ, ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦੀ ਹੈ, ਇਨਵੈਸਟੀਗੇਸ਼ਨ ਕੰਪਲੀਟ ਪ੍ਰੋਪਰ ਨਹੀਂ ਹੋ ਸਕਦੀ।
ਪਰ ਪਾਸੀ ਸਾਹਿਬ, ਇਹਦੇ ਚ ਇੱਕ ਜਿਹੜਾ ਹੈ ਆਪਸ਼ਨ ਹੁੰਦੀ ਹੈ ਕਿ ਜੇ ਤੁਸੀਂ ਕਿਸੇ ਕੇਸ ਦੇ ਵਿੱਚ ਕਸਟਡੀ ਲੈਣੀ ਹੈ ਤਾਂ ਤੁਸੀਂ ਕੋਰਟ ਦੇ ਥਰੂ ਅਪਲਾਈ ਕਰ ਸਕਦੇ ਹੋ, ਲੈ ਸਕਦੇ ਹੋ। ਕੀ ਪੰਜਾਬ ਪੁਲਿਸ ਕੋਈ ਐਸੀ ਕੋਸ਼ਿਸ਼ ਕਰੇਗੀ?
ਪੰਜਾਬ ਪੁਲਿਸ ਨੇ lawrence bishnoi ਦੇ ਮਾਮਲੇ 'ਚ ਵੀ ਕੀਤੀ ਸੀ। ਤੁਹਾਡੇ ਯਾਦ ਹੋਣਾ ਕਿ lawrence bishnoi ਨੇ 2023 ਦੇ ਵਿੱਚ ਦਿੱਲੀ ਹਾਈ ਕੋਰਟ ਦੇ ਵਿੱਚ ਵੀ ਪਟੀਸ਼ਨ ਫਾਈਲ ਕੀਤੀ ਸੀ ਕਿ ਮੈਨੂੰ ਪੰਜਾਬ ਨਾ ਭੇਜਿਆ ਜਾਵੇ।
ਹੂੰ
ਤੇ ਉਸ ਤੋਂ ਬਾਅਦ ਜਿਹੜੀ ਇਹ ਜਦੋਂ ਇਹ ਸੈਕਸ਼ਨ ਦੇ ਤਹਿਤ ਮੂਵਮੈਂਟ ਰਿਸਟ੍ਰਿਕਸ਼ਨ ਕਰ ਦਿੱਤੀ ਜਾਂਦੀ ਹੈ ਤਾਂ ਕੋਈ ਵੀ ਕੋਰਟ ਕਸਟਡੀ ਨਹੀਂ ਦਿੰਦੀ।
ਹੂੰ
ਤੇ ਤੁਹਾਡੇ ਯਾਦ ਹੋਣਾ ਕਿ ਜਦੋਂ ਮਹਾਰਾਸ਼ਟਰ ਪੁਲਿਸ ਨੇ ਵੀ ਇੱਕ ਬੰਬਈ ਦੇ ਵਿੱਚ ਹੋਏ ਕਤਲ ਦੇ ਮਾਮਲੇ ਦੇ ਵਿੱਚ lawrence bishnoi ਦੀ ਕਸਟਡੀ ਦੇ ਲਈ ਲਗਾਤਾਰ ਐਪਲੀਕੇਸ਼ਨਸ ਲਗਾਈਆਂ, ਪਰੰਤੂ ਉੱਥੇ ਵੀ ਉਹਨਾਂ ਨੂੰ ਜਿਹੜਾ ਕਸਟਡੀ ਨਹੀਂ ਮਿਲੀ, ਕਿਉਂਕਿ ਇਹ ਮਿਨਿਸਟਰੀ ਆਫ ਹੋਮ ਅਫੇਅਰਸ ਦੇ ਅਧਿਕਾਰ 'ਚ ਹੁੰਦਾ ਕਿ ਉਹ ਕਿਸੇ ਦੀ ਵੀ ਕਸਟਡੀ ਜਿਹੜੀ ਹੈ ਰਿਸਟ੍ਰਿਕਸ਼ਨ ਦੇ ਵਿੱਚ ਕਰ ਦਿੰਦੇ ਆ।
ਹੂੰ
ਤੁਹਾਡੇ ਇੱਕ ਹੋਰ ਵੀ ਕੇਸ ਯਾਦ ਹੋਏਗਾ ਮੁਖਤਾਰ ਅੰਸਾਰੀ ਦਾ, ਜਦੋਂ ਉਹਨੂੰ ਪੰਜਾਬ ਦੇ ਵਿੱਚ ਰੱਖਿਆ ਗਿਆ ਸੀਗਾ ਤੇ ਪੰਜਾਬ ਦੀ ਸਰਕਾਰ ਕਾਂਗਰਸ ਦੀ ਸਰਕਾਰ ਸੀ, ਤੇ ਉਹਨਾਂ ਨੇ ਵੀ ਉਸ ਵਕਤ ਮੁਖਤਾਰ ਅੰਸਾਰੀ ਦੀ ਕਸਟਡੀ ਰਿਸਟ੍ਰਿਕਟਡ ਕਰਤੀ ਸੀ ਕਿ ਇਸ ਤੋਂ ਬਾਹਰ ਨਹੀਂ ਲਿਜਾਇਆ ਜਾਏਗਾ, ਤੇ ਯੂਪੀ ਸਰਕਾਰ ਸੁਪਰੀਮ ਕੋਰਟ ਤੱਕ ਵੀ ਗਈ ਸੀ।
ਜੀ। ਹੂੰ
ਸੋ ਇਦਾਂ ਦੇ ਜਦੋਂ ਫੈਸਲੇ ਕੀਤੇ ਜਾਂਦੇ ਹੈ ਤੇ ਉਹਦੇ ਨਾਲ ਜਸਟਿਸ ਡਿਲੇ ਦੀ ਤਾਂ ਕਹਾਣੀ ਆਂਦੀ ਆਂਦੀ ਹੈ ਜੀ।
ਠੀਕ ਹੈ, ਸ਼ੁਕਰੀਆ ਪਾਸੀ ਸਾਹਿਬ ਸਾਡੇ ਨਾਲ ਜੁੜਨ ਲਈ, ਗੱਲਬਾਤ ਕਰਨ ਦੇ ਲਈ। ਤਾਂ ਜਿਵੇਂ ਬਿਕਰਮਜੀਤ ਪਾਸੀ ਹੋਰਾਂ ਨੇ ਕਿਹਾ ਕਿ ਇਸ ਦੇ ਨਾਲ ਜਿਹੜੇ ਕੇਸ ਚੱਲ ਰਹੇ ਨੇ ਉਹ ਡਿਲੇ ਹੋ ਜਾਂਦੇ ਨੇ, ਜਿਹੜੇ ਜਿਹੜੇ ਪਰਿਵਾਰਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਕਿਸੇ ਪਰਿਵਾਰਕ ਮੈਂਬਰ ਦੀ ਮੌਤ ਹੋਈ ਹੈ, ਮਾਰੇ ਗਏ ਨੇ, ਉਹਨਾਂ ਦਾ ਵੀ ਇਨਸਾਫ ਦਾ ਹੱਕ ਬਣਦਾ। ਔਰ ਐਸੇ ਫੈਸਲਿਆਂ ਦੇ ਨਾਲ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਉਹਨਾਂ ਦੇ ਲਈ ਇਨਸਾਫ ਦੇ ਵਿੱਚ ਦੇਰੀ ਹੁੰਦੀ ਹੈ। ਤੇ ਅੱਗੇ ਵਧਦੇ ਹਾਂ, ਗੱਲ ਗੁਰਪ੍ਰੀਤ ਸੇਖੋਂ ਦੀ। ਗੁਰਪ੍ਰੀਤ ਸੇਖੋਂ ਦੀ ਗ੍ਰਿਫਤਾਰੀ ਦਾ ਮਾਮਲਾ ਗਰਮਾ ਗਿਆ ਹੈ। ਗ੍ਰਿਫਤਾਰੀ ਦੇ ਖਿਲਾਫ ਸੇਖੋਂ ਦੇ ਸਮਰਥਕ ਸੜਕਾਂ ਤੇ ਉਤਰੇ ਨੇ। ਗੁਰਪ੍ਰੀਤ ਸੇਖੋਂ ਨੂੰ ਰਿਹਾ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਸੇਖੋਂ ਤੇ ਚੋਣ ਪ੍ਰਚਾਰ ਦੌਰਾਨ ਲੋਕਾਂ ਨੂੰ ਧਮਕਾਉਣ ਦੇ ਇਲਜ਼ਾਮ ਨੇ। ਸੇਖੋਂ ਦੀ ਪਤਨੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੀ ਹੈ ਔਰ ਫਿਰੋਜ਼ਪੁਰ ਪੁਲਿਸ ਨੇ ਸੇਖੋਂ ਨੂੰ ਇਹਨਾਂ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਹੈ। 18 ਦਸੰਬਰ ਨੂੰ ਸੇਖੋਂ ਦੇ ਮਾਮਲੇ ਦੀ ਸੁਣਵਾਈ ਹੋਣੀ ਹੈ। ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਵਿੱਚ ਗੁਰਪ੍ਰੀਤ ਸੇਖੋਂ ਮੁਲਜ਼ਮ ਹੈ। ਜੇਲ੍ਹ ਬ੍ਰੇਕ ਕਾਂਡ ਦੇ ਦੌਰਾਨ ਸੇਖੋਂ ਜੇਲ੍ਹ ਤੋਂ ਫਰਾਰ ਹੋਇਆ ਸੀ। ਜ਼ਿਆਦਾਤਰ ਮਾਮਲਿਆਂ ਦੇ ਵਿੱਚ ਸੇਖੋਂ ਬਰੀ ਹੋ ਚੁੱਕਿਆ ਹੈ, ਪਰ ਕਈ ਮਾਮਲਿਆਂ 'ਚ ਹਲੇ ਉਹ ਜ਼ਮਾਨਤ ਤੇ ਬਾਹਰ ਹੈ। ਪੁਰਾਣੀ ਰੰਜਿਸ਼ ਦੇ ਤਹਿਤ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ, ਇਹ ਪੁਲਿਸ ਦਾ ਬਿਆਨ ਹੈ। ਪੁਲਿਸ ਕਹਿ ਰਹੀ ਹੈ ਕਿ ਸੇਖੋਂ ਦੀਆਂ ਕਈ ਲੋਕਾਂ ਨਾਲ ਪੁਰਾਣੀਆਂ ਰੰਜਿਸ਼ਾਂ ਨੇ, ਇਸ ਕਰਕੇ ਮਾਹੌਲ ਖਰਾਬ ਹੋ ਸਕਦਾ ਹੈ, ਇਸ ਕਰਕੇ ਸੇਖੋਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ।
ਦਰਖਾਸਤ ਆਇਆ ਕੀ ਹੈ ਸਰ?
ਆਈ ਕੀ ਹੈਗੀ ਹੈ?
ਦਰਖਾਸਤ ਹੈਗੀ ਹੈ, ਮਨਦੀਪ ਸਿੰਘ ਵੱਲੋਂ ਦਰਖਾਸਤ ਹੈ, ਜਿਸ ਵਿੱਚ ਇਹ ਦੱਸਿਆ ਗਿਆ ਕਿ ਉਹਦੇ ਭਰਾ ਦਾ ਕਤਲ ਹੋਇਆ ਸੀ। ਪੁਰਾਣਾ ਇਨਸੀਡੈਂਟ ਜਿਸ 'ਚ ਕਲੀਅਰ ਕੀਤਾ ਗਿਆ ਕਿ ਉਸ ਦੇ ਕਤਲ ਵਿੱਚ ਗੁਰਪ੍ਰੀਤ ਸੇਖੋਂ ਨਾਲ ਸੰਬੰਧ ਸੀਗਾ ਤੇ ਉਸ ਵੱਲੋਂ ਇਹ ਖਤਰਾ ਜਾਰੀ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਵੀ, ਕਿਉਂਕਿ ਕੈਂਪੇਨਿੰਗ ਜਾਰੀ ਹੈ ਤੇ ਇਲੈਕਸ਼ਨਸ ਹੋਣੇ ਨੇ, ਤੇ ਇਸ ਤਰ੍ਹਾਂ ਦੀ ਕੋਈ ਪੁਰਾਣੀ ਰੰਜਿਸ਼ ਕੱਢੀ ਜਾ ਸਕਦੀ ਹੈ, ਜਿਸ ਕਰਕੇ ਮਾਹੌਲ ਖਰਾਬ ਹੋਣ ਦਾ ਖਤਰਾ ਹੈਗਾ।
ਗੁਰਪ੍ਰੀਤ ਸੇਖੋਂ ਨੂੰ ਥਾਣੇ 'ਚ ਬੁਲਾਇਆ ਗਿਆ ਸੀ ਜਾਂ ਲਿਆਂਦਾ ਗਿਆ ਸੀ?
ਬੁਲਾਇਆ ਗਿਆ ਸੀ।
ਠੀਕ ਹੈ, ਡੀਐਸਪੀ ਕਰਨ ਸ਼ਰਮਾ।
ਤੇ ਗੁਰਪ੍ਰੀਤ ਸੇਖੋਂ, ਇਸ ਦੀ ਬੈਕਗ੍ਰਾਉਂਡ ਕੀ ਹੈ, ਥੋੜਾ ਜਿਹਾ ਉਸ ਤੇ ਵੀ ਨਜ਼ਰ ਪਾ ਲੈਂਦੇ ਆ। ਗੁਰਪ੍ਰੀਤ ਸੇਖੋਂ ਦੇ ਨਾਲ ਨਾਭਾ ਜੇਲ੍ਹ ਬ੍ਰੇਕ ਦਾ ਮਾਮਲਾ ਮੁੱਖ ਤੌਰ ਤੇ ਜੁੜਿਆ ਹੋਇਆ। ਹਾਲਾਂਕਿ ਕਈ ਸਾਰੇ ਕੇਸ ਨੇ, ਪਰ ਨਾਭਾ ਜੇਲ੍ਹ ਬ੍ਰੇਕ ਦੇ ਵਿੱਚ ਜਦੋਂ ਗੁਰਪ੍ਰੀਤ ਸੇਖੋਂ ਦਾ ਨਾਮ ਆਇਆ ਸੀ, ਉਦੋਂ ਸੇਖੋਂ ਚਰਚਾ ਦੇ ਵਿੱਚ ਆਇਆ। ਸੋ ਨਾਭਾ ਜੇਲ੍ਹ ਬ੍ਰੇਕ 27 ਨਵੰਬਰ 2016 ਨੂੰ ਨਾਭਾ ਜੇਲ੍ਹ ਤੋੜ ਕੇ ਕੁਝ ਗੈਂਗਸਟਰ ਭੱਜੇ ਸੀ, ਉਹਨਾਂ ਦੇ ਵਿੱਚ ਗੁਰਪ੍ਰੀਤ ਸੇਖੋਂ ਸੀ ਔਰ ਮਾਸਟਰਮਾਈਂਡ ਗੁਰਪ੍ਰੀਤ ਸੇਖੋਂ ਨੂੰ ਇਸ ਜੇਲ੍ਹ ਬ੍ਰੇਕ ਦਾ ਮੰਨਿਆ ਗਿਆ। 6 ਕੈਦੀਆਂ ਨੂੰ ਛੁਡਵਾ ਕੇ ਫਰਾਰ ਹੋਏ ਸੀ ਨਾਭਾ ਜੇਲ੍ਹ ਤੋਂ। ਨਾਭਾ ਜੇਲ੍ਹ ਤੇ ਅਟੈਕ ਕੀਤਾ ਸੀ ਬਾਹਰੋਂ ਆ ਕੇ ਬੰਦਿਆਂ ਨੇ ਔਰ 6 ਕੈਦੀਆਂ ਨੂੰ ਉਹ ਉਸ ਜੇਲ੍ਹ ਚੋਂ ਛੁਡਾ ਕੇ ਲੈ ਗਏ ਸੀ। ਬੈਕਗ੍ਰਾਉਂਡ ਜੇ ਦੇਖੀਏ ਗੁਰਪ੍ਰੀਤ ਸੇਖੋਂ ਦੀ ਤਾਂ ਉਹ ਜੈਪਾਲ ਗੈਂਗ ਦੇ ਨਾਲ ਜੁੜਿਆ ਹੋਇਆ ਸੀ। ਜੈਪਾਲ ਭੁੱਲਰ, ਜਿਸ ਦਾ ਵੈਸਟ ਬੰਗਾਲ ਦੇ ਵਿੱਚ ਐਨਕਾਊਂਟਰ ਹੋਇਆ ਸੀ, ਉਸ ਜੈਪਾਲ ਭੁੱਲਰ ਦੇ ਗਿਰੋਹ ਦਾ ਇਹ ਮੈਂਬਰ ਸੀ। ਹਥਿਆਰ, ਅਪਰਾਧ ਤੇ ਨਸ਼ੇ ਦੇ ਮਾਮਲਿਆਂ ਦੇ ਵਿੱਚ ਸਰਗਰਮ ਸੀ, ਜੋ ਕੇਸ ਇਸ ਤੇ ਚੱਲ ਰਹੇ ਨੇ, ਕਈ ਅਪਰਾਧਿਕ ਮਾਮਲਿਆਂ ਦੇ ਵਿੱਚ ਮੁਲਜ਼ਮ ਹੈ। lawrence bishnoi ਤੇ ਜੱਗੂ ਭਗਵਾਨਪੁਰੀਆ ਦੇ ਨਾਲ ਦੁਸ਼ਮਣੀ ਵੀ ਸੇਖੋਂ ਦੀ ਮੰਨੀ ਜਾਂਦੀ ਹੈ। ਉਸ ਤੋਂ ਬਾਅਦ ਸੇਖੋਂ ਨੂੰ ਫਰਾਰ, ਜਦੋਂ ਸੇਖੋਂ ਫਰਾਰ ਹੋਇਆ ਨਾਭਾ ਜੇਲ੍ਹ ਤੋਂ, ਉਸ ਤੋਂ ਬਾਅਦ ਦੁਬਾਰਾ ਗ੍ਰਿਫਤਾਰੀ ਹੋਈ। 27 ਨਵੰਬਰ 2016 ਨੂੰ ਫਰਾਰ ਹੋਏ ਸੀ ਜੇਲ੍ਹ ਤੋੜ ਕੇ ਤੇ 12 ਫਰਵਰੀ 2017 ਨੂੰ ਮੋਗਾ ਤੋਂ ਜਾ ਕੇ ਗ੍ਰਿਫਤਾਰੀ ਹੋਈ। ਯਾਨੀ 3 ਕੁ ਮਹੀਨਿਆਂ ਬਾਅਦ, ਕਰੀਬ ਕਰੀਬ 3 ਮਹੀਨਿਆਂ ਬਾਅਦ 2017 ਦੇ ਵਿੱਚ ਮੋਗਾ ਤੋਂ ਪੁਲਿਸ ਨੇ ਸੇਖੋਂ ਨੂੰ ਗ੍ਰਿਫਤਾਰ ਕਰ ਲਿਆ। 10 ਸਾਲ ਦੀ ਜੇਲ੍ਹ ਹੋਈ। 2 ਸਾਲ ਪਹਿਲਾਂ ਜੇਲ੍ਹ ਤੋਂ ਬਾਹਰ ਆਇਆ। ਉਸ ਵੇਲੇ ਬਾਲ ਦਾੜ੍ਹੀ ਕੱਟੀ ਹੋਈ ਸੀ, ਪਰ ਬਾਹਰ ਆ ਕੇ ਹੁਣ ਪੂਰੀ ਤਰ੍ਹਾਂ ਆਪਣਾ ਹੁਲੀਆ ਬਦਲ ਲਿਆ, ਸਿੱਖ ਬਣ ਗਿਆ, ਦਾੜ੍ਹੀ ਵਧਾ ਲਈ, ਸਵੈ ਘੋਸ਼ਿਤ ਸਮਾਜ ਸੇਵੀ ਆਪਣੇ ਆਪ ਨੂੰ ਕੀਤਾ ਔਰ ਅਪਰਾਧ ਤੋਂ ਕਿਨਾਰੇ ਦਾ ਦਾਅਵਾ ਗੁਰਪ੍ਰੀਤ ਸੇਖੋਂ ਵੱਲੋਂ ਕੀਤਾ ਗਿਆ। ਔਰ ਇਸ ਦੇ ਨਾਲ ਨਾਲ ਹੁਣ ਜ਼ਿਕਰ ਜਿਹੜੇ ਕੇਸ ਤੇ ਜ਼ਿਆਦਾ ਇਸ ਵੇਲੇ ਪੰਜਾਬ ਦੀ ਸਿਆਸਤ ਗਰਮਾਈ ਹੈ, ਉਹ ਹੈ ਗੁਰਪ੍ਰੀਤ ਸੇਖੋਂ ਦਾ ਸਿਆਸਤ ਦੇ ਵਿੱਚ ਕਦਮ ਰੱਖਣਾ। ਦੋ ਮਹਿਲਾ ਰਿਸ਼ਤੇਦਾਰਾਂ ਦੇ ਲਈ ਗੁਰਪ੍ਰੀਤ ਸੇਖੋਂ ਚੋਣ ਪ੍ਰਚਾਰ ਦੇ ਵਿੱਚ ਸਰਗਰਮ ਹੈ ਔਰ ਇਸੇ ਚੋਣ ਪ੍ਰਚਾਰ ਦੇ ਦੌਰਾਨ ਪੁਲਿਸ ਦੇ ਮੁਤਾਬਿਕ ਕਿ ਕਈ ਲੋਕਾਂ ਨੂੰ ਧਮਕਾਇਆ ਗਿਆ ਔਰ ਕਈ ਲੋਕਾਂ ਦੇ ਨਾਲ ਪੁਰਾਣੀਆਂ ਰੰਜਿਸ਼ਾਂ ਨੇ, ਇਸ ਕਰਕੇ ਗੁਰਪ੍ਰੀਤ ਸੇਖੋਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ ਕੱਲ ਸਵੇਰੇ 10:45 ਵਜੇ। ਕਈ ਅਹਿਮ ਮੁੱਦਿਆਂ ਤੇ ਮੁੱਖ ਮੰਤਰੀ ਗੱਲਬਾਤ ਕਰ ਸਕਦੇ ਨੇ। ਪ੍ਰੈਸ ਕਾਨਫਰੰਸ ਦਾ ਇਨਵੀਟੇਸ਼ਨ ਦਿੱਤਾ ਗਿਆ ਮੀਡੀਆ ਚੈਨਲਸ ਨੂੰ, ਪੱਤਰਕਾਰਾਂ ਨੂੰ ਕਿ ਕੱਲ 10:45 ਵਜੇ ਮੁੱਖ ਮੰਤਰੀ ਪ੍ਰੈਸ ਕਾਨਫਰੰਸ ਕਰਨਗੇ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਹੜੇ ਮੁੱਦੇ ਹੋ ਸਕਦੇ ਨੇ, ਕਿਉਂਕਿ ਪਿਛਲੇ ਦਿਨੀ ਸੀਐਮ ਨਿਵੇਸ਼ ਦੇ ਲਈ ਜਾਪਾਨ ਤੇ ਸਾਊਥ ਕੋਰੀਆ ਜਾ ਕੇ ਆਏ ਨੇ, ਉਸ ਬਾਰੇ ਤਾਂ ਉਹਨਾਂ ਨੇ ਪਿਛਲੇ ਦਿਨੀ ਸਾਰੀ ਡਿਟੇਲ ਸਾਂਝੀ ਕੀਤੀ ਸੀ। ਸੋ ਕੱਲ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਮੁੱਦੇ ਹੋਣਗੇ ਅਹਿਮ, ਜਿਸ ਦੇ ਲਈ ਮੁੱਖ ਮੰਤਰੀ ਵੱਲੋਂ ਸਪੈਸ਼ਲ ਪ੍ਰੈਸ ਕਾਨਫਰੰਸ ਸੱਦੀ ਗਈ ਹੈ, ਉਹ ਕੱਲ ਦੇਖਣਾ ਹੋਏਗਾ।
ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਪੰਜਾਬ ਸਰਕਾਰ ਤੇ ਵੱਧ ਬੈਲਟ ਪੇਪਰ ਛਪਵਾਉਣ ਦੇ ਇਲਜ਼ਾਮ ਲਾਏ, ਜਿਸ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਜਵਾਬ ਦਿੱਤਾ ਤਾਂ ਸੁਖਬੀਰ ਬਾਦਲ ਨੇ ਵੀ ਆਪ ਤੇ ਸਵਾਲ ਚੱਕੇ।
ਇਹ ਇੱਕ ਬਹੁਤ ਬੜਾ ਛੜਯੰਤਰ ਆਮ ਆਦਮੀ ਪਾਰਟੀ ਵਾਲੇ ਕਰ ਰਹੇ ਹੈ। ਉਹਨਾਂ ਨੇ ਜਿਹੜੀਆਂ ਪਰਚੀਆਂ ਅੰਦਰ ਪੈਣੀਆਂ, ਉਹ ਫਾਲਤੂ ਛਪਾ ਲਈਆਂ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਚੋਣਾਂ ਤੋਂ ਪਹਿਲਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਫਰਜ਼ੀ ਬੈਲਟ ਪੇਪਰਾਂ ਨੂੰ ਲੈ ਕੇ ਵੱਡਾ ਦਾਅਵਾ ਕੀਤਾ ਹੈ। ਚੰਨੀ ਦਾ ਦਾਅਵਾ ਹੈ ਕਿ ਆਮ ਆਦਮੀ ਪਾਰਟੀ ਨੇ ਫਰਜ਼ੀ ਬੈਲਟ ਪੇਪਰ ਤਿਆਰ ਕਰਵਾ ਲਏ ਨੇ। ਹਰੇਕ ਹਲਕੇ ਲਈ 100-100 ਫਰਜ਼ੀ ਪੇਪਰ ਬਣਵਾਏ ਗਏ ਨੇ ਅਤੇ ਇਹਨਾਂ ਉੱਤੇ ਆਮ ਆਦਮੀ ਪਾਰਟੀ ਦੀ ਮੋਹਰ ਲਾਈ ਗਈ ਹੈ। ਚੰਨੀ ਦੇ ਇਸ ਦਾਅਵੇ ਤੇ ਆਮ ਆਦਮੀ ਪਾਰਟੀ ਨੇ ਤਿੱਖਾ ਪਲਟਵਾਰ ਕੀਤਾ ਹੈ। ਅਮਨ ਅਰੋੜਾ ਨੇ ਕਿਹਾ ਕਿ ਚੰਨੀ ਕਾਂਗਰਸ ਸਰਕਾਰ ਦੇ ਤਜਰਬੇ ਸਾਂਝੇ ਕਰ ਰਹੇ ਨੇ, ਕਿਉਂਕਿ ਕਾਂਗਰਸ ਆਪਣੇ ਸਮੇਂ ਦੇ ਵਿੱਚ ਅਜਿਹਾ ਕੁਝ ਕਰਦੀ ਰਹੀ ਹੋਵੇਗੀ।
ਮੈਨੂੰ ਇਹ ਲੱਗਦਾ ਕਿ ਕਿਉਂਕਿ ਉਹਨਾਂ ਨੂੰ ਉਹਨਾਂ ਦੀ ਹਾਰ, ਕਾਂਗਰਸ ਦੀ ਹਾਰ ਸਪਸ਼ਟ ਸਾਹਮਣੇ ਕੰਧ ਤੇ ਲਿਖੀ ਹੋਈ ਨਜ਼ਰ ਆ ਰਹੀ ਹੈ, ਇਸ ਕਰਕੇ ਉਹ ਹਾਰ ਦਾ ਠੀਕਰਾ ਆਪਦੇ ਸਿਰ ਤੇ ਨਾ ਫੁੱਟੇ, ਇਹਦੇ ਕਰਕੇ ਬਹਾਨੇਬਾਜ਼ੀਆਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ। ਤੁਹਾਡੀਆਂ ਇਹਨਾਂ ਬੇਤੁਕੀਆਂ ਤੇ ਹਲਕੀਆਂ ਗੱਲਾਂ ਕਰਕੇ ਲੋਕਾਂ ਨੇ 22 ਦੀ ਇਲੈਕਸ਼ਨ ਤੁਹਾਡੇ ਦੋਨੋਂ ਥਾਵਾਂ ਤੇ ਜ਼ਮਾਨਤਾਂ ਜ਼ਬਤ ਕਰਾਤੀ ਸੀ। ਆ ਥੋੜੀ ਸੀ ਸੀਰੀਅਸ ਟਾਕਿੰਗ ਹੈ ਜਿਹੜੀ ਉਹ ਸ਼ੁਰੂ ਕਰੋ, ਇਹੋ ਜਿਹੀਆਂ ਬੇਤੁਕੀਆਂ ਗੱਲਾਂ ਦਾ ਕੀ ਫਾਇਦਾ ਹੈ?
ਇਹ ਪੂਰਾ ਵਿਵਾਦ ਚੰਨੀ ਦੇ ਬੈਲਟ ਪੇਪਰ ਤੇ ਕੀਤੇ ਦਾਅਵੇ ਦੇ ਨਾਲ ਸ਼ੁਰੂ ਹੋਇਆ ਸੀ, ਜੋ ਉਹਨਾਂ ਨੇ ਰੋਪੜ ਦੇ ਪਿੰਡ ਕੋਟ ਨਿਹੰਗ ਦੇ ਵਿੱਚ ਚੋਣ ਪ੍ਰਚਾਰ ਦੇ ਦੌਰਾਨ ਕੀਤਾ ਸੀ। ਪਰ ਚੰਨੀ ਦੇ ਇਸ ਦਾਅਵੇ ਨੂੰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਵੀ ਸਮਰਥਨ ਮਿਲਦਾ ਨਜ਼ਰ ਆ ਰਿਹਾ ਹੈ।
ਕਿ ਇੱਕ ਬਹੁਤ ਬੜਾ ਛੜਯੰਤਰ ਆਮ ਆਦਮੀ ਪਾਰਟੀ ਵਾਲੇ ਕਰ ਰਹੇ ਹੈ। ਉਹਨਾਂ ਨੇ ਜਿਹੜੀਆਂ ਪਰਚੀਆਂ ਅੰਦਰ ਪੈਣੀਆਂ, ਉਹ ਫਾਲਤੂ ਛਪਾ ਲਈਆਂ। ਹਰ ਬੂਥ ਤੇ ਲਗਭਗ 100 ਪਰਚੀ ਉਹਨਾਂ ਨੇ ਪਹਿਲਾਂ ਪਹੁੰਚਾਤੀ ਹੈ, ਤਾਂ ਕਿ ਮੋਹਰਾਂ ਲੱਗੀਆਂ ਹੋਈਆਂ ਉਹਦੇ ਪਰ, ਝਾੜੂ ਪਰ, ਤੇ ਉਹ ਉਹਨਾਂ ਨੇ ਅੰਦਰ ਪਾਉਣੀ ਹੈ।
ਬਿਆਨ ਹੈਗਾ, ਜਾਲੀ ਬੈਲਟ ਪੇਪਰ ਬਣਾਇਆ, ਕਿਵੇਂ ਲੱਗਦਾ? ਚਲੋ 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 ਚਲੋ,
ਝਾੜੂ ਵਾਲੇ ਕੁਝ ਵੀ ਕਰ ਸਕਦੇ।
ਜ਼ਿਕਰਯੋਗ ਹੈ ਕਿ 14 ਦਸੰਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ VOTING ਹੋਵੇਗੀ। ਨਤੀਜੇ 17 ਦਸੰਬਰ ਨੂੰ ਐਲਾਨੇ ਜਾਣਗੇ, ਪਰ ਇਸ ਤੋਂ ਪਹਿਲਾਂ ਸੂਬੇ ਦੀ ਸਿਆਸਤ ਦੇ ਵਿੱਚ ਇਲਜ਼ਾਮਬਾਜ਼ੀਆਂ ਦਾ ਦੌਰ ਜਾਰੀ ਹੈ। ਰੋਪੜ ਤੋਂ ਮਨਪ੍ਰੀਤ ਚਾਲ ਦੇ ਨਾਲ ਬਿਆਸ ਤੋਂ ਗੁਰਦਰਸ਼ਨ ਸਿੰਘ, ਨਿਊਜ਼ 18।
ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ ਮਨਾਏ ਜਾਂਦੇ ਵੀਰ ਬਾਲ ਦਿਵਸ ਦਾ ਨਾਂ ਬਦਲਣ ਦੀ ਮੰਗ ਤੇ ਬੀਜੇਪੀ ਨੇ ਕਿਹਾ ਕਿ ਇਸ ਤੇ ਸਿਆਸਤ ਨਹੀਂ ਹੋਣੀ ਚਾਹੀਦੀ, ਇਹ ਨਾਂ ਨਹੀਂ ਬਦਲਿਆ ਜਾਏਗਾ। ਉਧਰ ਮਨਜਿੰਦਰ ਸਿਰਸਾ ਨੇ ਕਿਹਾ ਕਿ ਨਾਂ ਦਿਵਸ ਦਾ ਹੀ ਹੁੰਦਾ ਹੈ।
ਜਿਹੜੇ 7 ਸਾਲ ਔਰ 9 ਸਾਲ ਦੇ ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾਵਰ ਸਿੰਘ ਸ਼ਹੀਦ ਹੋਏ, ਉਹਨਾਂ ਦੇ ਨਾਂ ਤੇ ਵੀਰ ਬਾਲ ਦਿਵਸ ਮਨਾਉਣ ਦਾ ਫੈਸਲਾ ਭਾਰਤ ਸਰਕਾਰ ਨੇ ਲਿਆ ਸੀ।
ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਮਨਾਏ ਜਾਣ ਵਾਲੇ ਵੀਰ ਬਾਲ ਦਿਵਸ ਦਾ ਨਾਂ ਬਦਲੇ ਜਾਣ ਦੀ ਮੰਗ ਨੂੰ ਲੈ ਕੇ ਲਗਾਤਾਰ ਆਵਾਜ਼ ਉੱਠ ਰਹੀ ਹੈ। ਆਮ ਆਦਮੀ ਪਾਰਟੀ, ਅਕਾਲੀ ਦਲ, ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀਰ ਬਾਲ ਦਿਵਸ ਦਾ ਨਾਮ ਬਦਲੇ ਜਾਣ ਦੀ ਮੰਗ ਕਰ ਚੁੱਕੇ ਨੇ, ਪਰ ਹੁਣ ਬੀਜੇਪੀ ਨੇ ਇਸ ਤੇ ਸਪਸ਼ਟ ਕਰ ਦਿੱਤਾ ਹੈ ਕਿ ਇਸ ਦਿਵਸ ਦਾ ਨਾਮ ਨਹੀਂ ਬਦਲਿਆ ਜਾਵੇਗਾ। ਕੇਂਦਰੀ ਮੰਤਰੀ ਗਜੇਂਦਰ ਸ਼ੇਖਾਵਤ ਨੇ ਕਿਹਾ ਕਿ ਇਹ ਨਾਮ ਸੋਚ ਸਮਝ ਕੇ ਰੱਖਿਆ ਗਿਆ ਹੈ। ਸ਼ਬਦਾਂ 'ਚ ਫੇਰਬਦਲ ਦੀ ਥਾਂ ਤੇ ਸਾਹਿਬਜ਼ਾਦਿਆਂ ਵੱਲੋਂ ਦਿੱਤੇ ਗਏ ਬਲੀਦਾਨ ਦੀ ਅਹਿਮੀਅਤ ਨੂੰ ਸਮਝਣਾ ਜ਼ਰੂਰੀ ਹੈ ਅਤੇ ਇਸ ਤੇ ਸਿਆਸਤ ਨਹੀਂ ਹੋਣੀ ਚਾਹੀਦੀ।
मुझे लगता है कि शब्दों के फेर में पड़ने के बजाय उनके बलिदान की महत्ता को स्थापित करने के लिए हम अधिकतम लोग उसके साथ कैसे जुड़ सकें, इस पर काम करना चाहिए।
ਉਧਰ ਦਿੱਲੀ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਵੀ ਕਈ ਉਦਾਹਰਨਾਂ ਦਿੱਤੀਆਂ ਕਿ ਇਹ ਵਿਸ਼ੇਸ਼ ਦਿਨ ਕਿਸੇ ਦੇ ਨਾਮ ਤੇ ਨਹੀਂ ਹੁੰਦੇ, ਬਲਕਿ ਉਹਨਾਂ ਨੂੰ ਇੱਕ ਸਿੰਬੋਲਿਕ ਨਾਮ ਦਿੱਤਾ ਜਾਂਦਾ ਹੈ।
ਸਮਝ ਲਓ ਕਿ ਜਿਹੜਾ ਨਾਮ ਹੁੰਦਾ ਹੈ, ਉਹ ਦਿਵਸ ਦਾ ਹੁੰਦਾ ਹੈ। ਕੋਈ ਵੀ ਦੇਸ਼ ਦੇ ਅੰਦਰ ਮੰਨ ਲਓ ਅਟਲ ਬਿਹਾਰੀ ਵਾਜਪਾਈ ਜੀ ਦੇ ਨਾਮ ਤੇ ਆ ਤੇ ਸੁਸ਼ਾਸਨ ਦਿਵਸ ਆ। ਜਵਾਹਰ ਲਾਲ ਨਹਿਰੂ ਜੀ ਦੇ ਨਾਮ ਤੇ ਪਹਿਲਾਂ ਹੁੰਦਾ ਸੀਗਾ ਬਾਲ ਦਿਵਸ, ਚਿਲਡਰਨ ਡੇ। ਇਹ ਨਾਮ ਜਿਹੜਾ ਹੁੰਦਾ ਹੈ, ਉਹ ਦਿਵਸ ਦਾ ਹੁੰਦਾ ਹੈ, ਸਮਰਪਿਤ ਕਿਸੇ ਨੂੰ ਕੀਤਾ ਜਾਂਦਾ ਹੈ।
ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਐਮਪੀ ਮਲਵਿੰਦਰ ਸਿੰਘ ਕੰਗ ਨੇ ਵੀਰ ਬਾਲ ਦਿਵਸ ਦਾ ਨਾਮ ਬਦਲੇ ਜਾਣ ਦੀ ਮੰਗ ਨੂੰ ਲੈ ਕੇ ਸੰਸਦ ਦੇ ਵਿੱਚ ਆਵਾਜ਼ ਚੁੱਕੀ ਸੀ।
ਸਰ, ਮੈਂ ਤੁਹਾਡੇ ਮਾਧਿਅਮ ਨਾਲ ਭਾਰਤ ਸਰਕਾਰ ਨੂੰ, ਮਾਣਯੋਗ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਸਾਡੇ ਲਈ ਬਾਲ ਨਹੀਂ ਹੈ, ਇਹ ਬਾਬੇ ਆ। ਇਸ ਕਰਕੇ ਵੀਰ ਬਾਲ ਦਿਵਸ ਜਿਹੜਾ ਆ, ਉਹਦਾ ਨਾਂ ਬਦਲ ਕੇ ਸਾਹਿਬਜ਼ਾਦੇ ਸ਼ਹਾਦਤ ਦਿਵਸ ਹੋਣਾ ਚਾਹੀਦਾ ਹੈ ਔਰ ਇਹ ਪੂਰੀ ਦੁਨੀਆ 'ਚ ਇੱਕ ਮੈਸੇਜ ਆਵੇ। ਸੋ ਮੇਰੀ ਬੇਨਤੀ ਆ, ਸਾਡੀਆਂ ਭਾਵਨਾਵਾਂ, ਸਾਡੀ ਧਾਰਮਿਕ ਆਸਥਾ ਨੂੰ ਧਿਆਨ 'ਚ ਰੱਖੇ ਔਰ ਪ੍ਰਧਾਨ ਮੰਤਰੀ ਜੀ ਵੀਰ ਬਾਲ ਦਿਵਸ ਦੇ ਥਾਂ ਤੇ ਸਾਹਿਬਜ਼ਾਦੇ ਸ਼ਹਾਦਤ ਦਿਵਸ ਜਿਹੜਾ ਆ, ਉਹਦਾ ਨਾਮਕਰਨ ਕੀਤਾ ਜਾਵੇ।
ਜ਼ਿਕਰਯੋਗ ਹੈ ਕਿ ਹਰ ਸਾਲ 26 ਦਸੰਬਰ ਨੂੰ ਇਹ ਦਿਵਸ ਮਨਾਇਆ ਜਾਂਦਾ ਹੈ। ਕੇਂਦਰ ਸਰਕਾਰ ਨੇ ਸਾਲ 2022 ਦੇ ਵਿੱਚ ਇਹ ਦਿਵਸ ਮਨਾਉਣ ਦਾ ਐਲਾਨ ਕੀਤਾ ਸੀ। ਇਹ ਦਿਨ ਛੋਟੇ ਸਾਹਿਬਜ਼ਾਦਿਆਂ ਦੀ ਬਹਾਦਰੀ ਅਤੇ ਸ਼ਹਾਦਤ ਨੂੰ ਸਮਰਪਿਤ ਹੈ, ਜੋ ਦੇਸ਼ ਦੇ ਪ੍ਰਤੀ ਬਲੀਦਾਨ ਦਾ ਪ੍ਰਤੀਕ ਹੈ। ਇਸ ਦਿਨ ਸਕੂਲਾਂ, ਕਾਲਜਾਂ ਤੇ ਗੁਰੂ ਘਰਾਂ ਦੇ ਵਿੱਚ ਵਿਸ਼ੇਸ਼ ਸਮਾਗਮ ਕਰਵਾਏ ਜਾਂਦੇ ਨੇ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਹੈ। ਪਰ ਐਸਜੀਪੀਸੀ ਤੇ ਅਕਾਲ ਤਖਤ ਸਾਹਿਬ ਦਾ ਤਰਕ ਸੀ ਕਿ ਛੋਟੇ ਸਾਹਿਬਜ਼ਾਦੇ ਸਿੱਖ ਧਰਮ ਦੇ ਵਿੱਚ ਬਾਲ ਨਹੀਂ, ਬਲਕਿ ਉਹਨਾਂ ਦਾ ਸਥਾਨ ਬਹੁਤ ਵੱਡਾ ਹੈ। ਇਸ ਲਈ ਵੀਰ ਬਾਲ ਦਿਵਸ ਦਾ ਨਾਂ ਬਦਲ ਕੇ ਸਾਹਿਬਜ਼ਾਦੇ ਸ਼ਹਾਦਤ ਦਿਵਸ ਰੱਖਣਾ ਚਾਹੀਦਾ ਹੈ। Bureau report, news 18।